ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰਿਆਂ ਦਾ ਕੀ ਹਾਲ ਚਾਲ ਆ? ਛੱਤ ਤੇ ਆਈ ਸੀ ਮੈਂ ਤੇ ਇਕੱਲੀ ਬੈਠੀ ਸੀ ਔਰ ਦਿਮਾਗ ਵਿੱਚ ਦੋ ਤਿੰਨ ਗੱਲਾਂ ਆ ਗਈਆਂ। ਮੈਂ ਕਿਹਾ ਚਲੋ ਬੈਠੇ ਬੈਠੇ ਸ਼ੇਅਰ ਕਰ ਲੈਂਦੇ ਤੁਹਾਡੇ ਨਾਲ। ਪਹਿਲਾਂ ਤੇ ਸਭ ਤੋਂ ਜ਼ਿਆਦਾ ਜਿਹੜੀ ਖੁਸ਼ੀ ਵਾਲੀ ਗੱਲ ਉਹ ਇਹ ਆ ਕਿ ਬਹੁਤ ਜ਼ਿਆਦਾ ਸੱਚੀ ਸਪੋਰਟ ਕਰਦੇ ਪਏ ਸਾਰੇ ਮੈਨੂੰ। Thank you so ਮੱਚ ਸਾਰਿਆਂ ਦਾ। ਬਹੁਤ ਪਿਆਰ ਕਰਦੇ ਸਾਰੇ, ਮੈਨੂੰ ਪਤਾ ਲੱਗ ਗਿਆ ਕਿ ਬਹੁਤ ਪਿਆਰ ਕਰਦੇ ਸਾਰੇ ਮੈਨੂੰ। ਮੈਨੂੰ ਕੋਈ ਭੁੱਲਿਆ ਨਹੀਂ, ਓਲਡ ਵੀ ਕੋਈ, ਮੇਰੀਆਂ ਫਰੈਂਡਸ ਜਿਹੜੀਆਂ ਓਲਡ ਨੇ ਉਹ ਵੀ ਨਹੀਂ ਭੁੱਲੀਆਂ। ਬਹੁਤ ਓਲਡ ਫਰੈਂਡਸ ਨੇ, 25-25 ਸਾਲ ਪੁਰਾਣੀਆਂ ਸੀਨੀਅਰ ਦੀਦੀਆਂ, thank you so ਮੱਚ। ਤੇ ਜਿਹੜੇ ਮੇਰੇ ਨਾਲ ਹੋਰ ਜੁੜੇ ਸਨ ਲੋਕ, ਜਿੱਦਾਂ ਮੈਂ ਜਿੱਥੇ ਜੌਬ ਕਰਦੀ ਰਹੀ ਉਹ, ਔਰ ਕੁਛ ਨੌਨ ਪਰਸਨ, ਸਾਰੇ ਬਹੁਤ ਪਿਆਰ ਕਰਦੇ ਆ ਔਰ ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ ਸਾਰਿਆਂ ਨੂੰ। Thank you so ਮੱਚ। ਇੱਦਾਂ ਹੀ ਸਪੋਰਟ ਕਰਿਓ ਔਰ ਸਬਸਕ੍ਰਾਈਬ ਕਰਿਓ ਮੇਰਾ ਚੈਨਲ, ਲਾਈਕ ਕਰੋ, ਕਮੈਂਟ ਕਰੋ ਇਸੇ ਤਰ੍ਹਾਂ। Thank you so ਮੱਚ। ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ why I created my channel. ਔਰ ਕਦੀ ਕਦੀ ਹੋ ਜਾਂਦਾ ਇੱਦਾਂ, ਦਿਮਾਗ ਵਿੱਚ ਆ ਜਾਂਦਾ ਕਦੀ ਕਦੀ ਕਿ ਬਈ ਸਕਿੱਪ ਕਰਦਾਂ, ਪਰ ਆਪਣੇ ਆਪ ਨਾਲ ਹੀ ਜਿਹੜਾ ਵਾਅਦਾ ਕੀਤਾ ਨਾ, ਉਹ ਨਹੀਂ ਤੋੜਨਾ। ਹੁਣ ਮੈਂ ਕਿਤੇ ਨਾ ਕਿਤੇ ਚਾਹੁੰਦੀ ਹਾਂ ਕਿ ਨਾ ਤੋੜਾਂ। ਡੀਮੋਟੀਵੇਸ਼ਨ ਵੀ ਹੋ ਜਾਂਦੀ ਹੈ ਕਦੀ ਕਦੀ, ਬਟ ਇੰਨੀ ਜ਼ਿਆਦਾ ਵੀ ਡੀਮੋਟੀਵੇਸ਼ਨ ਨਹੀਂ ਹੁੰਦੀ ਮੈਨੂੰ ਕਿ ਮੇਰੀ ਮੋਟੀਵੇਸ਼ਨ ਤੇ ਹਾਵੀ ਹੋ ਜੇ। ਹੁਣ ਮੈਂ ਅੱਜ ਵੈਸੇ ਹੀ ਬੈਠੀ ਸੀ ਫ੍ਰੀ, ਮੈਨੂੰ ਦੋ ਚਾਰ ਇਸ ਤਰ੍ਹਾਂ ਹੀ ਫਰੈਂਡਸ ਨੇ ਕਿਹਾ ਵਾ ਕਿ ਲਾਈਵ ਕਦੋਂ ਆਉਣਾ, ਪੁੱਛਿਆ ਵਾ। ਮੈਂ ਉਹਨਾਂ ਨੂੰ ਟਾਈਮ ਦਿੱਤਾ ਵਾ, ਪਲੀਜ਼ ਲਾਈਵ ਜੁਆਇਨ ਜ਼ਰੂਰ ਕਰਿਆ ਕਰੋ, ਚਾਹੇ ਇੱਕ ਹੀ ਲਾਈਕ ਕਮੈਂਟ ਕਰਕੇ ਹੀ ਤੁਸੀਂ ਲੀਵ ਕਰ ਜਿਆ ਕਰੋ, ਬਟ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਰੇ ਜਣੇ ਮਤਲਬ ਮੈਨੂੰ ਸਪੋਰਟ ਕਰਨ ਆਉਂਦੇ। ਸਪੈਸ਼ਲੀ ਕਿੱਦਾਂ ਕਦੀ ਕਦੀ ਮੈਂ ਬੇਟਾਈਮੀ ਲਾਈਵ ਹੋ ਜਾਂਦੀ ਆ, ਮੈਨੂੰ ਪਤਾ, ਬਟ ਫਿਰ ਵੀ ਸਾਰੇ ਸਪੋਰਟ ਕਰਦੇ ਆ। Thank you so ਮੱਚ। ਦਿਮਾਗ 'ਚ ਗੱਲ ਇਹ ਆਈ ਸੀ ਕਿ ਮੇਰੇ ਨਾ ਕੁਛ, ਮੈਂ ਆਪਣੇ ਆਪ ਨੂੰ ਨੋਟ ਕਰਦੀ ਰਹਿੰਦੀ ਹਮੇਸ਼ਾ ਖੁਦ ਵੀ ਕਿ ਕੁਛ ਨਾ ਕਿਤੇ ਨਾ ਕਿਤੇ ਅਲੱਗ ਹੀ ਮੇਰੀ ਸੋਚ ਆ, ਅਲੱਗ ਹੀ ਮੇਰੀ ਆਪਣੀ ਥਿੰਕਿੰਗ ਆ, ਜਿਹੜੀ ਕਿਸੇ ਨਾਲ ਮੈਚ ਨਹੀਂ ਹੁੰਦੀ। ਈਵਨ ਕਿ ਮੇਰੀ ਆਪਣੀ ਫੈਮਿਲੀ ਮੈਂਬਰਸ ਨਾਲ ਵੀ ਨਹੀਂ ਮੈਚ ਹੁੰਦੀ। ਵਾਈਬਸ ਕਹਿੰਦੇ ਅੱਜ ਕੱਲ੍ਹ, ਹੈ ਨਾ, ਉਹਨਾਂ ਨੂੰ ਮੈਂ ਸੋਚ ਕਹਿੰਦੀ ਹਾਂ, ਅੱਜ ਕੱਲ੍ਹ ਨਿਊ ਟ੍ਰੈਂਡ ਆ ਗਿਆ ਵਾਈਬਸ, ਵਾਈਬ੍ਰੇਸ਼ਨ ਮੈਚ ਨਹੀਂ ਹੁੰਦੀ। ਪਤਾ ਨਹੀਂ ਉਹ ਕਿਉਂ ਨਹੀਂ ਹੁੰਦੀ ਵਾਈਬ੍ਰੇਸ਼ਨ ਮੈਚ। ਕਿੱਦਾਂ ਮੇਰੀ ਸੋਚ ਅਲੱਗ ਆ, ਮੈਂ ਸੱਚੀ ਆ ਕਿ ਬਾਕੀ ਸੱਚੇ ਨੇ, ਮੈਨੂੰ ਨਹੀਂ ਪਤਾ। ਮੇਰੇ ਮੂੰਹ ਤੇ ਲੋਕ ਕਹਿ ਦਿੰਦੇ ਕਿ ਤੂੰ ਸਹੀ ਹੈ, ਤੂੰ ਸੱਚੀ ਹੈ, ਤੇਰੀ ਗੱਲ ਸਹੀ ਹੁੰਦੀ ਆ, ਪਰ ਮੈਨੂੰ ਪਤਾ ਵਾ ਕਿਤੇ ਨਾ ਕਿਤੇ ਪਿੱਠ ਪਿੱਛੇ ਲੋਕ ਕਹਿ ਦਿੰਦੇ ਆ ਕਿ ਨਹੀਂ, ਇਹ ਆਪਣੇ ਆਪ ਨੂੰ ਜ਼ਿਆਦਾ ਸਮਝ। ਮੈਨੂੰ ਸਾਰਾ ਪਤਾ ਉਹ ਆਈ ਨੋ ਕਿ ਕਰਦੇ ਹੋਣਗੇ ਲੋਕ ਮੈਨੂੰ ਵੀ ਇੱਦਾਂ। ਪਰ ਮੈਂ ਇੱਕ ਚੀਜ਼ ਆਪਣੀ ਜ਼ਿੰਦਗੀ 'ਚ ਨੋਟ ਕੀਤੀ ਕਿ ਜਿਹੜੀ ਚੀਜ਼ ਮੈਂ ਅੱਜ ਕਿਸੇ ਨੂੰ ਕਹਿੰਦੀ ਆ ਨਾ, ਉਹ 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ, 6 ਮਹੀਨਿਆਂ ਨੂੰ ਜਾਂ 1 ਸਾਲ ਨੂੰ, ਕੁਛ ਦਿਨਾਂ ਨੂੰ ਲੋਕ ਉਸ ਚੀਜ਼ ਨੂੰ ਹੀ ਫੋਲੋ ਕਰਦੇ ਬਾਅਦ ਵਿੱਚ। ਤੇ ਉਸ ਚੀਜ਼ ਨੂੰ ਹੀ ਮੈਂ ਵੇਖਿਆ ਕਿ ਉਸ ਚੀਜ਼ ਨੂੰ ਐਕਸੈਪਟ ਕਰ ਲੈਂਦੇ ਆ, ਹੈ ਨਾ, ਉਸ ਸੱਚਾਈ ਨੂੰ।
ਪਰ ਉਸ ਟਾਈਮ ਜ਼ਰੂਰ ਮੈਨੂੰ ਕਹਿ ਦਿੰਦੇ ਆ ਕਿ ਬਈ ਨਹੀਂ, ਇੱਦਾਂ ਨਹੀਂ, ਇੱਦਾਂ ਵਾ, ਇੱਦਾਂ ਨਹੀਂ, ਇੱਦਾਂ ਵਾ। ਮੈਂ ਹੁਣ ਨਾ ਇਸ ਚੀਜ਼ ਨੂੰ ਰਿਐਲਿਟੀ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਮੈਂ ਹੀ ਇਸ ਚੀਜ਼ ਨੂੰ ਮੰਨ ਚੁੱਕੀ ਹਾਂ ਕਿ Nirlep Sidhu, you are right, ਤੂੰ ਸਹੀ ਹੁੰਦੀ ਏ। ਕਿਸੇ ਨੂੰ ਲੇਟ ਸਮਝ ਆਉਂਦੀ ਆ, ਉਹ ਵੱਖਰੀ ਗੱਲ ਆ। ਕੋਈ ਕਹਿੰਦੇ ਨਾ ਮੱਛੀ ਪੱਥਰ ਚੱਟ ਕੇ ਮੁੜਦੀ, ਉਹ ਵਾਲੀ ਗੱਲ ਕਦੀ ਕਦੀ ਮੇਰੇ ਨਾਲ ਹੋ ਜਾਂਦੀ ਹੈ ਕਿ ਮੈਂ ਕਿਸੇ ਨੂੰ ਸਮਝਾਉਂਦੀ ਹਾਂ ਕੋਈ ਗੱਲ ਤੇ ਉਹ ਉਦੋਂ ਤੇ ਨਹੀਂ ਸਮਝਦਾ ਇਨਸਾਨ, ਬਾਅਦ ਵਿੱਚ ਸਮਝ ਜਾਂਦਾ ਵਾ। ਪਰ ਕੋਈ ਗੱਲ ਨਹੀਂ, ਮੇਰੇ ਦਿਲ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਆਪਣਾ ਇਹ ਚੈਨਲ ਜਿਹੜਾ ਇਸ ਲਈ ਸਟਾਰਟ ਕੀਤਾ ਵਾ, ਮੈਂ ਆਪਣੇ ਦਿਲ ਦੀਆਂ ਗੱਲਾਂ ਕਰਨ ਲਈ। ਮੈਂ ਆਪਣੇ ਦਿਲ ਦੀ ਗੱਲ ਕਰ ਦਿੰਦੀ ਹਾਂ, ਕਿਸੇ ਨੇ ਸੁਣਨੀ ਆ ਸੁਣੋ, ਨਹੀਂ ਸੁਣਨੀ ਨਾ ਸੁਣੇ ਕੋਈ। ਪਰ ਮੈਨੂੰ ਇਹ ਹੋ ਜਾਂਦਾ ਕਿ ਮੈਂ ਆਪਣੀ ਭੜਾਸ ਕੱਢਤੀ, ਬਜਾਏ ਇਸ ਦੇ ਕਿ ਤੁਸੀਂ ਸਪੈਸ਼ਲ ਕਿਸੇ ਇਨਸਾਨ ਨੂੰ ਫੋਨ ਕਰੋ, ਸਪੈਸ਼ਲ ਕਿਸੇ ਇਨਸਾਨ ਨੂੰ ਟਾਈਮ ਉਹਦੇ ਕੋਲ ਮੰਗੋ ਅਤੇ ਉਹਦੇ ਨਾਲ ਗੱਲ ਕਰੋ, ਫਿਰ ਉਹ ਇਨਸਾਨ ਤੁਹਾਨੂੰ ਟਾਈਮ ਦੇਵੇ ਨਾ ਦੇਵੇ, ਤੁਹਾਡੀ ਗੱਲ ਧਿਆਨ ਨਾਲ ਸੁਣੇ ਨਾ ਸੁਣੇ। This is a best way to say anything. ਕੁਛ ਵੀ ਤੁਸੀਂ ਮਤਲਬ ਕਹਿ ਸਕਦੇ ਜੇ, ਆਪਣੇ ਦਿਲ ਦੀ ਗੱਲ ਕਰ ਸਕਦੇ ਜੇ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਅਤੇ ਬਿਨਾਂ ਕੋਈ ਸਾਹਮਣੇ ਇਨਸਾਨ ਬਿਠਾਇਆ। ਹੁਣ ਮੈਨੂੰ ਇਹ ਨਹੀਂ ਪਤਾ ਇਹ ਕਿੰਨਿਆਂ ਜਣਿਆਂ ਨੇ ਵੇਖਣੀ ਇਹ ਚੀਜ਼, ਕਿੰਨਿਆਂ ਨੇ ਮਤਲਬ ਇਸ ਵੀਡੀਓ ਨੂੰ ਲਾਈਕ ਕਰਨਾ ਜਾਂ ਨਹੀਂ ਲਾਈਕ ਕਰਨਾ, ਇਸ ਵੀਡੀਓ ਨੂੰ ਕਿੰਨਿਆਂ ਨੇ ਵੇਖਣਾ ਵਾ, ਸੁਣਨਾ ਵਾ, ਪਰ ਮੈਂ ਗੱਲ ਕਰ ਦਿੱਤੀ ਆ ਅਤੇ ਮੈਂ ਆਪਣੇ ਦਿਲ ਦੀ ਭੜਾਸ ਕੱਢਤੀ ਆ। ਅਤੇ ਮੈਨੂੰ ਸਾਰੇ ਜਣੇ ਇਹ ਦੱਸਿਓ ਕਿ ਭਲਾ ਮੈਂ ਇਹ ਮੇਰਾ ਸਟੈਪ ਸਹੀ ਆ ਕਿ ਰੋਂਗ ਆ। ਤੁਸੀਂ ਦੱਸਿਓ ਕਿ ਮੈਂ ਇਹ ਮੰਨਦੀ ਹਾਂ ਕਿ ਮੈਨੂੰ ਪਤਾ ਕਿਤੇ ਨਾ ਕਿਤੇ ਨੈਗੇਟਿਵਿਟੀ ਦਾ ਸਾਹਮਣਾ ਇੱਥੇ ਵੀ ਕਰਨਾ ਪੈ ਸਕਦਾ, ਬਟ ਹੋਈ ਜਾਵੇ ਇੱਥੇ ਨੈਗੇਟਿਵਿਟੀ, ਮੈਂ ਉਹ ਕਮੈਂਟ ਹੀ ਨਹੀਂ ਪੜ੍ਹਦੀ, ਮੈਂ ਉਹ ਗੱਲਾਂ ਨੂੰ ਇਗਨੋਰ ਕਰ ਦਿੰਦੀ ਹਾਂ, ਮੈਂ ਨਹੀਂ ਉਸ ਚੀਜ਼ ਨੂੰ ਆਪਣੇ ਦਿਮਾਗ 'ਤੇ ਹਾਵੀ ਹੋਣ ਦਿੰਦੀ ਹੁਣ। ਅਤੇ ਮੈਨੂੰ ਜ਼ਰੂਰ ਦੱਸਿਓ ਕਿ ਕੀ ਮੈਂ ਸਹੀ ਹਾਂ, ਸਮੇਂ ਦੇ ਹਿਸਾਬ ਨਾਲ ਮੈਂ ਸਹੀ ਚੱਲੀ ਹਾਂ ਕਿ ਬਈ ਮੈਂ ਇੱਕ ਬਜਾਏ ਕਿਸੇ ਇਸ ਦੇ ਕਿ ਮੈਂ ਕਿਸੇ ਇਨਸਾਨ ਨੂੰ ਫੋਨ ਕਰਾਂ, ਕਿਸੇ ਇਨਸਾਨ ਨਾਲ ਗੱਲ ਕਰਾਂ, ਉਹਦੇ ਕੋਲ ਟਾਈਮ ਮੰਗ ਕੇ ਫਿਰ ਉਹਦੀਆਂ ਨੈਗੇਟਿਵ ਜਾਂ ਪੋਜ਼ੀਟਿਵ ਵਾਈਬਸ ਆਪਣੇ 'ਤੇ ਹਾਵੀ ਹੋਣ ਦੇਵਾਂ, ਕੀ ਮੈਂ ਸਹੀ ਕੀਤਾ ਚੈਨਲ ਬਣਾ ਕੇ? ਪਲੀਜ਼ ਜ਼ਰੂਰ ਦੱਸਿਓ। ਅਤੇ thank you ਉਹਨਾਂ ਸਾਰਿਆਂ ਦਾ ਜਿਹੜੇ ਮੈਨੂੰ ਅਜੇ ਵੀ ਕਹਿੰਦੇ ਪਏ ਆ ਕਿ ਨੈਗੇਟਿਵ ਲੋਕਾਂ ਤੋਂ, ਨੈਗੇਟਿਵ ਵਾਈਬਸ ਤੋਂ ਦੂਰ ਰਹਿ। ਕੁਛ ਮੈਨੂੰ ਇਹੋ ਜਿਹਾ ਵੀ ਕਿਤੇ ਨਾ ਕਿਤੇ ਇੰਨੇ ਵਧੀਆ ਲੋਕ ਵੀ ਮੇਰੀ ਜ਼ਿੰਦਗੀ 'ਚ ਹੈਗੇ ਕਿ ਜਿਨ੍ਹਾਂ ਨੇ ਦੂਰ ਬੈਠਿਆਂ ਨੇ ਵੀ ਮੇਰੇ ਲਈ ਇਹ ਕਿਹਾ ਵਾ ਕਿ ਤੂੰ ਪਹਿਲਾਂ ਬਹੁਤ ਟੈਨਸ਼ਨ 'ਚ ਏਂ, sorry, ਕੰਟਰੋਲ, ਤੇ ਤੂੰ ਹੋਰ ਟੈਨਸ਼ਨ ਨਾ ਲੈ। ਨਹੀਂ, ਮੈਂ ਟੈਨਸ਼ਨ ਬਿਲਕੁਲ ਨਹੀਂ ਲੈਂਦੀ।
So sorry, so sorry. ਇਸੇ ਕਰਕੇ ਮੈਨੂੰ ਸਾਰੇ ਕਹਿੰਦੇ ਆ ਕਿ ਤੂੰ ਮਤਲਬ ਸਾਰੇ ਅੰਡਰਸਟੈਂਡ ਕਰਦੇ ਮੀਨਿੰਗ ਕਿ sorry, ਬਹੁਤ ਟਾਈਮ ਲੱਗ ਗਿਆ ਮੈਨੂੰ, ਨੀਅਰ ਅਬਾਊਟ 10 ਮਿੰਟ ਲੱਗ ਗਏ ਮੈਨੂੰ ਫੇਰ ਵੀਡੀਓ ਸ਼ੂਟ ਦੁਬਾਰਾ ਕਰਨ ਵਿੱਚ। ਇਮੋਸ਼ਨਸ ਜਿਹੜੇ ਆ ਨਾ, ਉਹ ਆਊਟ ਆਫ ਕੰਟਰੋਲ ਆ ਮੇਰੇ। ਇਮੋਸ਼ਨ ਜ਼ਿਆਦਾ ਹੀ ਮੇਰੇ ਤੇ ਹਾਵੀ ਆ ਕੁਛ। ਫੇਰ ਨਾ ਹੋ ਜਾਣ ਕਿਤੇ ਹਾਵੀ, ਇਸ ਤੋਂ ਪਹਿਲਾਂ ਕਿ ਮੈਂ ਟਰੈਕ ਚੇਂਜ ਕਰਦਾ। ਸੋ sorry, ਜੈਸ ਭਾਜੀ ਲਈ ਆ ਇਹ, ਭਾਜੀ ਨੇ ਮੇਰੇ, ਦੁਬਈ ਰਹਿੰਦੇ ਨੇ। ਭਾਜੀ, thank you, ਤੁਸੀਂ ਇੰਨੀ ਟੈਨਸ਼ਨ ਲੈਂਦੇ ਮੇਰੇ ਬਾਰੇ, ਇੰਨਾ ਵਧੀਆ ਸੋਚਦੇ ਜੇ, thank you. ਮੈਂ ਨਹੀਂ ਟੈਨਸ਼ਨ ਲੈਂਦੀ। ਉਹਨਾਂ ਨੇ ਇਸ ਲਈ ਕਿਹਾ ਕਿ ਤੂੰ ਪਹਿਲਾਂ ਹੀ ਬਹੁਤ ਟੈਨਸ਼ਨ 'ਚ ਤੇ ਤੂੰ ਮਤਲਬ, sorry ਯਾਰ, ਸ਼ੂਟ ਨਹੀਂ ਹੋਣੀ ਹੁਣ। Thank you everybody for watching my videos. Bye, ਫਿਰ ਮਿਲਦੀ ਹਾਂ। All right, thank you. ਮਾਫ ਕਰਿਓ, sorry, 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 sorry. ਕੱਲ੍ਹ ਤੋਂ ਇਦਾਂ ਨਹੀਂ ਹੋਊਗਾ। I'm sorry.